ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤੁਸੀਂ ਵੀ ਆਪਣਾ ਸ਼ੁਕਰਾਨਾ ਸਤਸੰਗ ਸਾਨੂੰ ਭੇਜਣਾ ਚਾਹੁੰਦੇ ਹੋ, ਦਿੱਤੇ ਗਏ WhatsApp number, email ID ਤੇ ਬੋਲ ਕੇ, ਲਿਖ ਕੇ, ਕਿਸੇ ਵੀ ਲੈਂਗੁਏਜ, ਹਿੰਦੀ ਜਾਂ ਪੰਜਾਬੀ 'ਚ ਸਾਨੂੰ ਭੇਜ ਸਕਦੇ ਹੋ। ਇਸ ਚੈਨਲ ਤੇ ਗੁਰੂ ਜੀ ਦੇ ਦਿੱਤੇ ਹੁਕਮ ਤੇ ਸੰਗਤ ਜੀ ਦੇ ਸ਼ੁਕਰਾਨਾ ਸਤਸੰਗ ਸੁਣਾਏ ਜਾਂਦੇ ਹਨ। ਸੰਗਤ ਜੀ, ਗੁਰੂ ਪਿਤਾ ਜੀ ਦਾ ਕਹਿਣਾ ਹੈ ਕਿ ਮੇਰੇ ਤੇ ਵਿਸ਼ਵਾਸ ਕਰੋ, ਮੈਂ ਤੁਹਾਡੇ ਅੰਗ ਸੰਗ ਹੀ ਹਾਂ, ਤੁਹਾਡਾ ਪਰਮ ਪਿਤਾ ਹਾਂ। ਬਸ ਸਬਰ ਕਰੋ ਤੇ ਵਿਸ਼ਵਾਸ ਜ਼ਰੂਰ ਰੱਖੋ। ਅੱਜ ਦਾ ਸਤਸੰਗ ਸਾਨੂੰ ਇੱਕ ਆਂਟੀ ਜੀ ਨੇ ਭੇਜਿਆ ਹੈ, ਉਹਨਾਂ ਦੇ ਦੋ ਸ਼ੁਕਰਾਨਾ ਸਤਸੰਗ ਹਨ ਇਸੀ ਪਲੇਟਫਾਰਮ ਤੇ, ਤੇ ਉਹ ਆਪਣੀ ਸ਼ੁਕਰਾਨਾ ਸਤਸੰਗ ਸ਼ੇਅਰ ਕਰਨਾ ਚਾਹੁੰਦੇ। ਤੇ ਅਸੀਂ ਆਂਟੀ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਆਪਣੀਆਂ ਬਲੈਸਿੰਗ ਸਭ ਨਾਲ ਸ਼ੇਅਰ ਕਰਨਾ ਚਾਹੁੰਦੇ ਆ। ਅਸੀਂ ਗੁਰੂ ਪਿਤਾ ਜੀ ਦਾ thank you ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਸ ਸੇਵਾ ਦਾ ਮੌਕਾ ਦਿੱਤਾ ਕਿ ਅਸੀਂ ਸਰਬੱਤ ਦਾ ਭਲਾ ਕਰ ਸਕੀਏ ਉਹਨਾਂ ਦੀ ਹੈਲਪ ਦੇ ਨਾਲ। ਗੁਰੂ ਪਿਤਾ ਜੀ, ਅਸੀਂ ਅਰਦਾਸ ਕਰਦੇ ਹਾਂ ਕਿ ਸਾਡੇ ਬੱਚਿਆਂ ਦੇ ਸਿਰ ਤੇ ਖੁਸ਼ੀਆਂ ਭਰਿਆ, ਮਿਹਰਾਂ ਭਰਿਆ, ਆਸ਼ੀਰਵਾਦ ਭਰਿਆ ਹੱਥ ਰੱਖੋ। ਅਸੀਂ ਚੰਗਾ ਜੀਵਨ ਬਤੀਤ ਕਰੀਏ, ਚੰਗੇ ਕਰਮ ਕਰੀਏ, ਤੁਹਾਡੇ ਚਰਨਾਂ 'ਚ ਆਈਏ ਗੁਰੂ ਪਿਤਾ ਜੀ। ਸਤਸੰਗ ਕਰਦੇ ਕੋਈ ਭੁੱਲ ਚੁੱਕ ਹੋ ਜਾਵੇ ਤਾਂ ਮਾਫ ਕਰਨਾ ਗੁਰੂ ਜੀ, ਮਾਫ ਕਰਨਾ ਸੰਗਤ ਜੀ। ਆਓ ਸੁਣਦੇ ਹਾਂ ਅੱਜ ਦਾ ਬਹੁਤ ਹੀ ਪਿਆਰਾ ਸਤਸੰਗ ਆਂਟੀ ਜੀ ਦੀ ਹੀ ਬਾਣੀ ਦੇ ਵਿੱਚ, ਉਹਨਾਂ ਦੇ ਦੋ ਪਿਆਰੇ ਸਤਸੰਗ। ਜੈ ਗੁਰੂ ਜੀ।
ਜੈ ਗੁਰੂ ਜੀ ਆਂਟੀ ਜੀ, ਜੈ ਗੁਰੂ ਜੀ। ਮੈਂ ਆਪਣਾ ਸਤਸੰਗ ਪਹਿਲਾਂ ਸ਼ੇਅਰ ਕਰ ਰਹੀ ਹਾਂ ਆਂਟੀ ਜੀ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਮੈਂ ਗੁਰੂ ਜੀ ਦੇ ਨਾਲ 2018-19 ਦੇ ਵਿੱਚ ਜੁੜੀ ਸੀ। ਮੇਰੀ ਬੇਟੀ ਦੀ ਮੈਰਿਜ ਮਲੇਰਕੋਟਲੇ ਹੋਈ ਸੀ ਤੇ ਮੈਂ ਗੁਰੂ ਜੀ ਦੇ ਬਾਰੇ ਬਹੁਤ ਇੱਦਾਂ ਸੁਣਦੀ ਹੁੰਦੀ ਸੀ ਉਹਨਾਂ ਦੇ ਕੋਲ, ਆਪਣੇ ਜਵਾਈ ਜੀ ਕੋਲ। ਮੈਂ ਕਹਿਣਾ ਗੁਰੂ ਜੀ ਦੇ, ਫਿਰ ਮੈਂ ਆਪਣੇ YouTube ਤੇ ਵੀ ਉਹਨਾਂ ਦੇ ਬਾਰੇ ਤੇ ਸੁਣਨ ਲੱਗ ਗਈ। ਇੱਦਾਂ ਦੇਖਦੀ ਸੀ, ਜ਼ਿਆਦਾ ਨਹੀਂ ਸੁਣਦੀ ਸੀ। ਤੇ ਮੈਨੂੰ ਖੁਦ ਅੰਦਰੋਂ ਬਹੁਤ ਜ਼ਿਆਦਾ ਹੋ ਰਿਹਾ ਸੀ ਅਟੈਚਮੈਂਟ, ਮੈਂ ਗੁਰੂ ਜੀ ਦੇ ਸਰੂਪ ਮੇਰੇ ਕੋਲ ਗੁਰੂ ਜੀ ਆਵੇ। ਤੇ ਮੈਂ ਇੱਕ ਦਿਨ ਮਲੇਰਕੋਟਲੇ ਆਪਣੀ ਬੇਟੀ ਦੇ ਘਰ ਗਈ ਤੇ ਉਹਨਾਂ ਮੇਰੇ ਨਾ ਜਵਾਈ ਜੀ ਨੇ ਨਾ ਮੇਰੇ ਲਈ ਗਿਫਟ ਪੈਕ ਕਰਕੇ ਰੱਖਿਆ ਹੋਇਆ ਸੀ। ਕਹਿੰਦੇ, "ਮੰਮਾ, ਇਹਨਾਂ ਨੂੰ ਤੁਸੀਂ ਘਰ ਜਾ ਕੇ ਖੋਲਿਓ, ਤੁਹਾਡੇ ਲਈ ਗਿਫਟ ਹੈ।" ਤੇ ਮੈਂ ਜਦੋਂ ਆਈ, ਦੇਖਿਆ, ਘਰ ਆ ਕੇ ਖੋਲ੍ਹਿਆ ਤੇ ਉਹ ਗੁਰੂ ਜੀ ਦਾ ਮੇਰੇ ਕੋਲ ਸਰੂਪ ਆਇਆ। ਤਾਂ ਮੈਂ ਬੜੀ ਖੁਸ਼ ਹੋਈ। ਮੈਂ ਕਿਹਾ, "ਗੁਰੂ ਜੀ, ਵਾਹ ਵਾਹ ਗੁਰੂ ਜੀ, ਧੰਨ ਧੰਨ ਗੁਰੂ ਜੀ, ਗੁਰੂ ਜੀ ਤਾਂ ਮੇਰੇ ਘਰ ਆ ਗਏ।" ਤੋ ਸੰਗਤ ਜੀ, ਮੈਂ ਦੱਸ ਨਹੀਂ ਸਕਦੀ, ਗੁਰੂ ਜੀ ਜਦੋਂ ਮੇਰੇ ਘਰ ਆਏ, ਮੈਂ ਬੜੀ ਖੁਸ਼ ਹੋਈ। ਗੁਰੂ ਜੀ ਤਾਂ ਮੇਰੇ ਘਰ ਚੱਲ ਕੇ ਆਪ ਆਏ। ਤੇ ਮੈਂ ਉਹਨਾਂ ਦਾ ਸਰੂਪ ਆਪਣੇ ਮੰਦਿਰ 'ਚ ਲਗਾਇਆ। ਬੜੇ ਖੁਸ਼ ਹੋਏ, ਬੜੀ ਖੁਸ਼ ਹੋਈ ਮੈਂ, ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਮੇਰੇ ਘਰ ਇੰਨੇ ਚਮਤਕਾਰ ਹੋਏ, ਮੇਰੇ ਗੁਰੂ ਜੀ ਨੇ ਮੈਨੂੰ ਗੁਲਾਬਾਂ ਦੀ ਇੰਨੀ ਖੁਸ਼ਬੂ ਆਣੀ, ਮੈਂ ਦੱਸ ਨਹੀਂ ਸਕਦੀ। ਮੈਂ ਕਿਹਾ ਸ਼ਾਇਦ ਮੇਰੇ ਮਨ ਦਾ ਵਹਿਮ ਹੈ। ਮੈਨੂੰ ਇਹਦੇ ਬਾਰੇ ਕੁਝ ਪਤਾ ਵੀ ਨਹੀਂ ਸੀ ਕਿੱਦਾਂ ਉਹਨਾਂ ਦੀ ਗੁਲਾਬਾਂ ਦੀ ਖੁਸ਼ਬੂ ਆਉਂਦੀ ਹੈ। ਮੇਰੀ ਛੋਟੀ ਸਿਸਟਰ ਨੇ ਆਉਣਾ, ਉਹਨੇ ਕਹਿਣਾ, "ਤੇਰੇ ਤਾਂ ਮੰਦਿਰ ਦੇ ਵਿੱਚ ਬੜੀ ਗੁਲਾਬਾਂ ਦੀ ਖੁਸ਼ਬੂ ਆ ਰਹੀ ਹੈ ਕਮਰੇ ਦੇ ਵਿੱਚ।" ਤਾਂ ਮੈਂ ਉਹਨੂੰ ਦੱਸਣਾ, ਇਹ ਮੇਰੇ ਗੁਰੂ ਜੀ ਦਾ ਹੈ। ਉਹ ਇੱਦਾਂ ਪਹਿਲਾਂ ਮੰਨਦੀ ਨਹੀਂ ਸੀ, ਕਹਿੰਦੀ, "ਅੱਛਾ, ਇੱਦਾਂ ਵੀ ਹੋ ਸਕਦਾ ਹੈ।" ਤਾਂ ਸੰਗਤ ਜੀ, ਮੇਰੇ ਅੰਕਲ ਜੀ ਹੈ, ਉਹ ਵੀ ਮਹਾਦੇਵ ਨੂੰ ਬਹੁਤ ਮੰਨਦੇ ਆ। ਮੈਂ ਖੁਦ ਮਹਾਦੇਵ ਦੀ ਬਹੁਤ, ਉਹਨਾਂ ਨੂੰ ਬਹੁਤ ਸ਼ੁਰੂ ਤੋਂ ਮੰਨਦੀ ਹਾਂ। ਤੇ ਇੱਦਾਂ ਮੇਰੇ ਮਤਲਬ ਕਿ ਜਦੋਂ ਗੁਰੂ ਜੀ ਆਏ ਤੇ ਮੇਰੇ ਘਰ ਥੋੜ੍ਹਾ ਇੱਦਾਂ ਹੀ ਪ੍ਰੋਬਲਮ ਚੱਲਦੀ ਸੀ ਪੈਸੇ ਵੱਲੋਂ ਕਿ ਫਿਰ ਮੇਰੇ ਬੇਟਾ ਵੀ ਅੱਛਾ ਸੀ ਪੜ੍ਹਨ ਦੇ ਵਿੱਚ। ਮੈਂ ਕਦੇ ਨਹੀਂ ਸੋਚਿਆ ਸੀ ਮੇਰਾ ਬੱਚਾ ਇੱਦਾਂ ਬਾਹਰ ਜਾਏਗਾ। ਮੇਰੇ ਗੁਰੂ ਜੀ ਜਦੋਂ ਆਏ, ਮੇਰਾ ਬੇਟਾ ਵੀ ਬਾਹਰ ਚਲਾ ਗਿਆ। ਗੁਰੂ ਜੀ ਨੇ ਇੰਨੇ ਇੰਨੇ ਕੰਮ ਕੀਤੇ ਮੇਰੇ ਗੁਰੂ ਜੀ ਨੇ। ਤਾਂ ਫਿਰ ਇੱਦਾਂ ਮੈਂ ਗੁਰੂ ਜੀ ਦੇ ਨਾਲ ਅਟੈਚ, ਮੈਂ ਦੁਗਰੀ ਮੰਦਿਰ ਵੀ ਦੋ ਵਾਰ ਹੋ ਕੇ ਆਈ ਹਾਂ। ਗੁਰੂ ਜੀ ਨੇ ਬੁਲਾਇਆ ਮੈਨੂੰ, ਮੈਂ ਗਈ, ਮੈਂ ਆਪਣੇ ਘਰ ਸਤਸੰਗ ਵੀ ਗੁਰੂ ਜੀ ਦਾ ਕਰਾਇਆ। ਫਿਰ ਮੇਰਾ ਨਵਾਂ ਮਕਾਨ ਬਣਿਆ, ਗੁਰੂ ਜੀ ਨੇ ਮੈਨੂੰ ਆਪਣੀ ਛੱਤ ਦਿੱਤੀ ਰਹਿਣ ਲਈ। ਮੈਂ ਕਦੇ ਨਹੀਂ ਸੋਚਿਆ ਸੀ ਮੇਰਾ ਇੱਦਾਂ ਹੋਏਗਾ। ਚਲੋ, ਗੁਰੂ ਜੀ ਨੇ ਮੇਰੇ ਉਹ ਵੀ ਮਿਹਰ ਕੀਤੀ ਮੈਨੂੰ। ਗੁਰੂ ਜੀ ਨੇ ਆਪਣਾ ਮਕਾਨ ਬਲੈਸ ਕਰਕੇ ਗੁਰੂ ਜੀ ਨੇ ਦਿੱਤਾ, ਤਾਂ ਮੈਂ ਆਪਣੇ ਘਰ ਸਤਸੰਗ ਗੁਰੂ ਜੀ ਦਾ ਕਰਾਇਆ ਤੇ ਮੈਂ ਆਪਣੀਆਂ ਭੈਣਾਂ ਨੂੰ ਵੀ ਬੁਲਾਇਆ। ਤੇ ਤੁਸੀਂ ਗੁਰੂ ਸੰਗਤ ਜੀ ਮੰਨੋਗੇ ਨਹੀਂ, ਮੇਰੇ ਗੁਰੂ ਜੀ ਨੇ ਸਾਕਸ਼ਾਤ ਦਰਸ਼ਨ ਦਿੱਤੇ। ਸਾਰੇ ਮੇਰੇ ਘਰ ਆਏ, ਗੁਰੂ ਜੀ ਨੇ ਇੰਨੇ ਸਾਕਸ਼ਾਤ ਦਰਸ਼ਨ ਦਿੱਤੇ ਸਾਰੇ, ਇੰਨਾ ਮੈਂ ਰੋਈ, ਸਾਡੇ ਅੱਖਾਂ 'ਚੋਂ ਆਂਸੂ ਨਾ ਬੰਦ ਹੋਣ। ਗੁਰੂ ਜੀ ਨੇ ਜਿਹੜੀ ਕਿਰਪਾ ਕੀਤੀ ਹੈ ਨਾ, ਮੈਂ ਬਿਆਨ ਨਹੀਂ ਕਰ ਸਕਦੀ। ਗੁਰੂ ਜੀ ਦੀ ਇੰਨੀ ਮਿਹਰ ਹੈ, ਮੈਂ ਸੋਚਿਆ ਵੀ ਨਹੀਂ ਸੀਗਾ ਕਿ ਗੁਰੂ ਜੀ ਕੀ ਕੁਛ ਕਰ ਸਕਦੇ ਆ। ਗੁਰੂ ਜੀ ਨੇ ਆਪਣੀ ਬੇਟੀ, ਪਿਓ ਦਾ ਫਰਜ਼ ਪੂਰਾ ਨਿਭਾ ਰਹੇ ਆ ਮੇਰੇ ਨਾਲ। ਗੁਰੂ ਜੀ, ਸਤਸੰਗ ਬਹੁਤ ਲੰਬਾ ਹੋ ਜਾਣਾ ਸੰਗਤ ਜੀ, ਮੈਂ ਆਪਣਾ ਬਾਕੀ ਦਾ ਸਤਸੰਗ ਫੇਰ ਸ਼ੇਅਰ ਕਰੂੰਗੀ। ਸੰਗਤ ਜੀ, ਜੋ ਮੇਰੇ ਕੋਲ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ, ਮੈਂ ਤੁਹਾਨੂੰ ਭੁੱਲ ਚੁੱਕ ਮੈਨੂੰ ਮਾਫ ਕਰਿਓ। ਆਂਟੀ ਜਿਹੜਾ ਮੇਰਾ ਸਤਸੰਗ ਸ਼ੇਅਰ ਕਰ ਰਹੇ ਆ, ਉਹਨਾਂ ਦਾ ਵੀ ਗੁਰੂ ਜੀ ਬਲੈਸ ਕਰਨ ਖੂਬ। ਮੈਂ ਆਪਣੀ ਬਾਣੀ ਨੂੰ ਇੱਥੇ ਵਿਰਾਮ ਕਰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ। ਜੈ ਗੁਰੂ ਜੀ। ਸ਼ੁਕਰਾਨਾ ਗੁਰੂ ਜੀ। ਜੈ ਆਂਟੀ ਜੀ। ਜੈ ਗੁਰੂ ਜੀ। ਸੰਗਤ ਜੀ, ਮੇਰਾ ਜੋ ਹੈ ਸਤਸੰਗ ਮੇਰੇ ਗੁਰੂ ਜੀ ਮੇਰੇ ਜਨਮ ਦਿਨ ਤੇ ਆਏ। ਮੇਰੀ ਬਚਪਨ ਦੀ ਸਹੇਲੀ ਆ ਸਕੂਲ ਦੀ, ਅਸੀਂ ਬਚਪਨ ਤੋਂ ਇਕੱਠੀਆਂ ਪੜ੍ਹੀਆਂ, ਫਿਰ ਸਾਡੀ ਮੈਰਿਜ ਵੀ ਹੋ ਗਈ। ਅਸੀਂ ਦੋਨੋਂ ਇੰਨੇ ਆਪਸ 'ਚ ਅਜੇ ਤੱਕ ਮਿਲ ਰਹੇ ਹਾਂ। ਉਹਨਾਂ ਦਾ ਬੇਟਾ ਗੁਰੂ ਜੀ ਨਾਲ ਬਹੁਤ ਗੁਰੂ ਜੀ ਨੂੰ ਮੰਨਦਾ, ਬੜੇ ਮੰਦਿਰ ਕਿੰਨੀ ਵਾਰੀ ਹੋ ਕੇ ਆਇਆ। ਉਹ ਆਇਆ ਮੇਰੇ ਕੋਲ, ਕਹਿੰਦਾ, "ਮਾਸੀ, ਮੈਂ ਤੁਹਾਡੇ ਲਈ ਗਿਫਟ ਲੈ ਕੇ ਆਇਆ।" ਮੇਰੇ ਬਰਥਡੇ ਵਾਲੇ ਦਿਨ ਸੰਗਤ ਜੀ, ਮੈਨੂੰ ਗੁਰੂ ਜੀ ਨੇ ਬੜੇ ਮੰਦਿਰ ਤੋਂ ਮੇਰੇ ਲਈ ਲੋਕੇਟ ਸਰੂਪ ਲੈ ਕੇ ਆਇਆ, ਮੈਨੂੰ ਉਹਨੇ ਦਿੱਤਾ। ਕਹਿੰਦਾ, "ਮਾਸੀ ਜੀ, ਮੈਂ ਤੁਹਾਡੇ ਲਈ ਗਿਫਟ ਲੈ ਕੇ ਆਇਆ ਵਾਂ ਬੜੇ ਮੰਦਿਰ ਤੋਂ।" ਮੈਨੂੰ ਗੁਰੂ ਜੀ ਨੇ ਆਪਣਾ ਆਸ਼ੀਰਵਾਦ ਦਿੱਤਾ ਤੇ ਮੈਂ ਬੜੀ ਖੁਸ਼ ਹੋਈ। ਮੈਂ ਕਿਹਾ, ਗੁਰੂ ਜੀ ਨੇ ਜੀ ਮੈਨੂੰ ਬਹੁਤ ਵੱਡਾ ਗਿਫਟ ਦਿੱਤਾ ਹੈ। ਗੁਰੂ ਜੀ ਨੇ ਮੈਨੂੰ ਬੜੇ ਮੰਦਿਰ ਤੋਂ ਮੈਨੂੰ ਆਪਣਾ ਸਰੂਪ ਭੇਜਿਆ ਹੈ, ਲੋਕੇਟ ਸਰੂਪ। ਅੱਛਾ ਜੀ, ਉਹ ਜਦੋਂ ਵੀ ਬੇਟਾ ਜਾਂਦਾ ਹੈ ਨਾ, ਤੇ ਸੰਗਤ ਜੀ, ਉਹ ਜਦੋਂ ਮੇਰਾ ਮਕਾਨ ਵੀ ਬਣਿਆ ਨਾ, ਉਹ ਮੇਰਾ ਮਕਾਨ ਜਦੋਂ ਮੇਰਾ ਦੇਖਣ ਆਏ ਨਾ, ਉਦੋਂ ਬੜੇ ਮੰਦਿਰ ਤੋਂ ਵੱਡਾ ਸਰੂਪ ਲੈ ਕੇ ਆਇਆ ਗੁਰੂ ਜੀ, ਮੇਰੇ ਘਰ ਵੱਡੇ ਸਰੂਪ 'ਚ ਆਏ ਆ। ਤੇ ਮੈਂ ਬੜੀ ਖੁਸ਼ ਹੋਈ। ਮੈਂ ਕਿਹਾ, ਗੁਰੂ ਜੀ ਬੜੇ ਮੰਦਿਰ ਤੋਂ ਚੱਲ ਕੇ ਆਏ ਆ ਮੇਰੇ ਘਰ। ਹੋਰ ਫਿਰ ਗੁਰੂ ਜੀ, ਮੈਨੂੰ ਨਹੀਂ ਪਤਾ ਸੀ ਗੁਰੂ ਜੀ ਇੱਦਾਂ ਤਿਤਲੀ ਦੇ ਵਿੱਚ ਸਰੂਪ, ਤਿਤਲੀ ਦੇ ਵਿੱਚ ਦਰਸ਼ਨ ਦਿੰਦੇ ਆ, ਕਬੂਤਰ ਦੇ ਵਿੱਚ ਦਿੰਦੇ ਆ। ਸੰਗਤ ਜੀ, ਮੈਂ ਜਿੱਥੇ ਪਹਿਲਾਂ ਰਹਿੰਦੀ ਸੀ, ਮੈਨੂੰ ਉੱਥੇ ਬਿਲਕੁਲ ਵਾਈਟ ਕਲਰ ਦੇ ਮੇਰੀ ਛੱਤ ਤੇ ਆ ਕੇ ਉਹਨਾਂ ਨੇ ਕਈ ਵਾਰ ਮੈਂ ਦੇਖੇ। ਮੈਨੂੰ ਨਹੀਂ ਪਤਾ ਸੀ ਉਹ ਗੁਰੂ ਜੀ ਦੇ ਆਉਂਦੇ ਆ ਮੇਰੇ ਛੱਤ ਤੇ। ਤੇ ਮੈਂ ਜਾ ਕੇ ਦਰਸ਼ਨ, ਮੈਂ ਕਹਿਣਾ ਇਹਨਾਂ ਨੂੰ, ਬੜਾ ਅੱਜ ਸੋਹਣੇ ਆਏ ਸੀ ਕਬੂਤਰ, ਵਾਈਟ ਬਿਲਕੁਲ ਕਲਰ ਦੇ। ਜੈ ਗੁਰੂ ਜੀ, ਮੈਂ ਤਾਂ ਹੁਣ ਪਛਤਾਨੀ ਕਿ ਹਾਏ, ਮੈਂ ਉਦੋਂ ਤਾਂ ਉਹ ਗੁਰੂ ਜੀ ਮੇਰੀ ਆਉਂਦੇ ਹੁੰਦੇ ਸੀਗੇ ਛੱਤ ਤੇ। ਤੇ ਇੱਧਰ ਵੀ ਆਉਂਦੇ ਆ ਬਰਾਊਨ, ਮਤਲਬ ਕਿ ਕਬੂਤਰ ਇੱਧਰ ਵੀ ਆਉਂਦੇ ਹੈਗੇ, ਉਹ ਵਾਈਟ ਨਹੀਂ ਗੇ, ਡਬਲ ਕਲਰ ਦੇ ਹੁੰਦੇ ਨਾ, ਉਹ ਲਿਆਂਦੇ ਹੈਗੇ ਸਕਾਈ ਕਲਰ ਦੇ। ਤੇ ਪਤਾ ਨਹੀਂ ਗੁਰੂ ਜੀ ਕਿੰਨੇ ਕਸ਼ਟ ਸਾਡੇ ਲੈ ਰਹੇ ਆ ਆਪਣੇ ਤੇ, ਬਹੁਤ ਕਸ਼ਟ। ਮੇਰੇ ਮੰਨਣਾ ਨਹੀਂ ਸੰਗਤ ਜੀ, ਥੋੜ੍ਹੇ ਤੇ ਸਰਦੀਆਂ ਦੀ ਗੱਲ ਆ, ਗੁਰੂ ਜੀ ਨੇ 5-6 ਮਹੀਨੇ ਹੋ ਗਏ, ਗੁਰੂ ਜੀ ਨੇ ਮੇਰੇ ਘਰ ਦੇ ਕਿਚਨ ਦੇ ਬਾਹਰ ਕਬੂਤਰ ਮਰੇ ਪਏ। ਮੈਂ ਕਿਹਾ, ਜੈ ਗੁਰੂ ਜੀ, ਗੁਰੂ ਜੀ ਨੇ ਪਤਾ ਨਹੀਂ ਕਿੱਡਾ ਕਸ਼ਟ ਸੀਗਾ ਸਾਡਾ, ਜਿਹੜਾ ਉਹਨਾਂ ਨੇ ਆਪਣੇ ਉੱਪਰ ਲਿੱਤਾ ਉਹਨਾਂ ਨੇ। ਫਿਰ ਮੇਰਾ ਮਨ ਬੜਾ ਪਰੇਸ਼ਾਨ ਹੋਇਆ ਤੇ ਮੈਂ ਕਿਹਾ, ਵਿਚਾਰੇ ਕਬੂਤਰ, ਉਹਨਾਂ ਨੇ ਪਤਾ ਨਹੀਂ ਕਿਹੜਾ ਸਾਡੇ ਤੇ ਇੰਨੀ ਮੁਸੀਬਤ ਸੀ ਜਿਹੜੀ ਉਹ ਨਾਲ ਲੈ ਕੇ ਗਏ ਆ ਕਬੂਤਰ ਰੂਪ ਦੇ ਵਿੱਚ। ਕਦੀ ਤਿਤਲੀ ਰੂਪ ਦੇ ਵਿੱਚ ਆਉਂਦੇ ਆ।
ਬੜਾ ਮਤਲਬ ਕਿ ਮੇਰੀ ਕਿਚਨ ਦੇ ਖਿੜਕੀ 'ਚ ਆ ਕੇ ਬਹਿ ਜਾਂਦੇ ਆ। ਸੰਗਤ ਜੀ, ਮੈਂ ਬੜੀ ਖੁਸ਼ ਹੁੰਦੀ ਹਾਂ। ਮੈਂ ਕਿਹਾ, ਵਾਹ ਵਾਹ ਗੁਰੂ ਜੀ, ਅੱਜ ਤੁਸੀਂ ਆਏ, ਆਪਣੀ ਬੇਟੀ ਦੇ ਕਿਚਨ ਦੇ ਅੱਗੇ ਬੈਠੇ ਆ ਤੁਸੀਂ। ਤੇ ਗੁਰੂ ਜੀ ਮੈਨੂੰ ਕਿੰਨੀ ਵਾਰੀ ਤਾਂ ਬਟਰਫਲਾਈ ਦੇ ਰੂਪ ਦੇ ਵਿੱਚ ਆਉਂਦੇ ਹੈਗੇ ਆ। ਤੇ ਸੰਗਤ ਜੀ, ਇੱਕ ਵਾਰੀ ਅੰਕਲ ਵੀ ਨਿਕਲਣ ਲੱਗੇ, ਥੋੜ੍ਹੇ ਦਿਨ ਦੀ ਗੱਲ ਹੈ, ਤਾਂ ਵਹੀ ਤਿਤਲੀ ਵਾਈਟ ਕਲਰ ਦੀ ਮੇਰੇ ਨਾ ਘਰ ਦੇ ਕੋਲ ਅੰਦਰ ਪਈ। ਕਹਿੰਦੇ, ਅੰਕਲ ਬੋਲੇ ਕਿ ਦੇਖ, ਤਿਤਲੀ ਇੱਥੇ ਨਾ ਮਰੀ ਪਈ ਹੈਗੀ। ਮੈਂ ਕਿਹਾ, ਹਾਏ, ਗੁਰੂ ਜੀ ਨੇ ਅੱਜ ਪਤਾ ਨਹੀਂ ਕਿਹੜਾ ਸਾਡਾ ਸੰਕਟ ਹੋਰ ਕੱਟਿਆ ਹੈਗਾ ਵਾ। ਮੈਂ ਉਹਨਾਂ ਨੂੰ ਹੱਥਾਂ ਨਾਲ ਉਠਾਇਆ ਸੰਗਤ ਜੀ, ਫਿਰ ਮੈਂ ਉਹਨਾਂ ਨੂੰ ਮਿੱਟੀ ਆਪਣੇ ਘਰ ਦੇ ਗਮਲੇ ਦੇ ਵਿੱਚ ਪਾਇਆ। ਤੇ ਮੈਨੂੰ ਨਹੀਂ ਕੁਛ ਪਤਾ ਸੀ ਸੰਗਤ ਜੀ, ਮੈਨੂੰ ਨਾਲ ਹੀ ਥੋੜ੍ਹੀ ਦੇਰ ਬਾਅਦ ਮੈਂ ਸਤਸੰਗ ਸੁਣਿਆ, ਉਹਦੇ ਵਿੱਚ ਵੀ ਸੇਮ ਇੱਦਾਂ ਹੀ ਸੀਗਾ ਕਿ ਉਹ ਕਹਿੰਦੇ ਮੈਂ ਤੇਰੇ ਤੇ ਮਤਲਬ ਕਿ ਮੁਸੀਬਤ ਸੀਗੀ, ਮੈਂ ਆਪਣੇ ਤੇ ਲੈ ਕੇ ਚੱਲਾਂ। ਮੈਂ ਕਿਹਾ, ਗੁਰੂ ਜੀ ਨੇ ਵਿਚਾਰਿਆਂ ਨੇ ਕਿੰਨਾ ਸਾਡਾ ਕਸ਼ਟ ਕੱਟਿਆ ਹੈ। ਇਹ ਸਾਡੇ, ਅਸੀਂ ਤਾਂ ਜਿੰਨਾ ਸ਼ੁਕਰ ਅਦਾ ਕਰੀਏ ਉਨਾ ਘੱਟ ਹੈ। ਗੁਰੂ ਜੀ ਪਤਾ ਨਹੀਂ ਕੀ ਕੀ ਸਾਡੇ ਲਈ, ਸਾਨੂੰ ਕੁਛ ਨਹੀਂ ਪਤਾ। ਫਿਰ ਮੇਰੇ ਗੁਰੂ ਜੀ ਨੇ ਮੈਨੂੰ ਚਾਹ ਦੇ ਵਿੱਚ ਦਰਸ਼ਨ ਦਿੱਤੇ, ਪੂਰਾ ਉਹਨਾਂ ਦਾ ਚਾਹ 'ਚ ਸਰੂਪ ਸੰਗਤ ਜੀ ਬਣਿਆ ਹੋਇਆ ਸੀਗਾ। ਤੇ ਚਾਹ ਦੇ ਵਿੱਚ ਕਦੀ ਫੁੱਲ ਬਣਿਆ ਹੁੰਦਾ ਹੈ, ਕਦੀ ਤਿਤਲੀ ਬਣੀ ਹੁੰਦੀ ਹੈ, ਪਤਾ ਨਹੀਂ ਕੀ ਕੀ ਕਰਦੇ ਆ ਗੁਰੂ ਜੀ, ਕਿੰਨੀ ਜਗ੍ਹਾ ਦਰਸ਼ਨ ਦਿੰਦੇ ਆ। ਗੁਰੂ ਜੀ ਦੀ ਮਹਿਮਾ ਜਿੰਨਾ ਗੁਣਗਾਨ ਕਰੀਏ ਉਨਾ ਹੀ ਘੱਟ ਹੈ ਮੇਰੇ ਗੁਰੂ ਮਹਾਰਾਜ ਜੀ ਦਾ। ਮੈਂ ਆਪਣੀ ਬਾਣੀ ਨੂੰ ਇੱਥੇ ਹੀ ਵਿਸ਼ਰਾਮ ਦਿੰਦੀ ਹਾਂ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਜੈ ਆਂਟੀ ਜੀ, ਜੈ ਗੁਰੂ ਜੀ, ਜੈ ਗੁਰੂ ਜੀ।